ਸਕੂਲ ਵੇਲੇ ਦੇ, because ਉੱਥੇ ਮੈਂ ਚਾਰ ਨੰਬਰ ਗਲੀ 'ਚ ਰਹਿੰਦਾ ਸੀ, ਉਹ ਅੱਠ ਨੰਬਰ ਗਲੀ 'ਚ ਰਹਿੰਦੇ ਸੀ।
ਹਾਂ, ਕਦੀ ਇਸ ਗੱਲ ਲਈ ਉਹਨਾਂ ਨੇ ਤੁਹਾਨੂੰ ਕੰਪਲੇਂਟ ਕੀਤੀ ਕਿ ਰਾਜੇ ਗਲਤ ਕਿੱਤੇ ਚ ਆ ਗਏ ਤੁਸੀਂ ਜਾਂ ਗਲਤ ਪ੍ਰੋਫੈਸ਼ਨ ਚ ਆ ਗਏ, ਵੀ ਆਪਣੇ ਤਾਂ ਚੌਵੀ ਘੰਟੇ ਮਤਲਬ ਵੀ ਤਾਮਝਾਮ ਸੂਤ ਨਹੀਂ ਆਉਂਦਾ?
ਟਾਈਮ ਮੈਨੇਜਮੈਂਟ ਨਹੀਂ ਕਰਦੇ। You must time management ਹੋਣੀ ਚਾਹੀਦੀ ਹੈ ਕਿ ਫੈਮਿਲੀ ਟਾਈਮ ਵੀ ਥੋੜਾ ਆਪਦੀ ਉਸ ਟਾਈਮ ਮੈਨੇਜਮੈਂਟ ਦੇ ਵਿੱਚ ਪਾਓ ਜਿੱਥੇ ਆਪਾਂ ਬੈਠ ਕੇ ਘਰ ਦੀਆਂ, ਬੱਚਿਆਂ ਦੀਆਂ, ਪਰਿਵਾਰ ਦੀਆਂ ਸਾਰੀਆਂ ਉਹ ਗੱਲਾਂ ਗੁਰਬਤ ਕਰ ਲਿਆ ਕਰੀਏ। ਕਦੇ ਕਦੇ ਕੋਈ ਸਾਥੀ ਸੱਜਣ ਦਾ, ਜਿਵੇਂ ਅੱਜ ਵਿਆਹ ਸੀਗਾ, ਉੱਥੇ ਨਾਲ ਲੈ ਗਿਆ, ਉਹ ਘੰਟੇ ਦੇ ਵਿੱਚ ਫਿਰ ਸਾਰਾ ਉਹਨੂੰ ਪੈਸੀਫਾਈ, ਹਾਂ, ਕਿ ਜਿੱਥੇ ਮੈਂ ਗਲਤ ਹੋਵਾਂ ਤੇ ਉਹ ਮੈਨੂੰ ਕਹਿ ਦਿੰਦੀ ਹੈ ਕਿ ਇਸ ਤੇ you are wrong.
ਸੈਟਿੰਗ ਹੋ ਜਾਂਦੀ ਸਾਰੀ। ਥੋੜੇ ਸਮੇਂ ਦੇ ਅੰਦਰ ਰੈਕਗਨੀਸ਼ਨ ਦੇ ਤੌਰ ਤੇ, ਪਾਪੂਲੈਰਿਟੀ ਦੇ ਤੌਰ ਤੇ ਔਰ ਬੁਲਾਰਨ ਦੇ ਤੌਰ ਤੇ ਉਹ ਬਹੁਤ ਥੋੜੇ ਅਰਸੇ 'ਚ ਰਾਜਾ ਵੜਿੰਗ ਦੇ ਬਰਾਬਰ ਆ ਕੇ ਖੜੇ ਆ ਮਕਬੂਲੀਅਤ ਦੇ ਪੱਖੋਂ। ਤੁਹਾਡੇ ਵਿਆਹ ਦਾ ਸਬਬ ਕਿਵੇਂ ਬਣਿਆ?
ਚੰਗੇ ਪਾਰਟਨਰ ਦੀ ਤਲਾਸ਼ ਸੀ ਸੋਢੀ ਸਾਹਿਬ, because ਜਿਸ ਤਰ੍ਹਾਂ ਦਾ ਮੇਰਾ ਪਰਿਵਾਰਕ ਪਿਛੋਕੜ ਸੀਗਾ, ਸਿਸਟਮ ਸੀਗਾ, ਘਰੇ ਕੋਈ ਹੋਰ ਬੰਦਾ ਹੈ ਨਹੀਂ, ਸੋ ਉਹਦੇ ਵਾਸਤੇ ਬਹੁਤ ਚੰਗੇ ਇੱਕ ਪਾਰਟਨਰ ਦੀ ਜ਼ਰੂਰਤ ਸੀ, ਕਿਉਂਕਿ ਮਾਂ-ਬਾਪ ਬੈਠਾ ਹੋਵੇ ਤਾਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਹ ਮਾਂ-ਬਾਪ ਦੀਆਂ ਹੁੰਦੀਆਂ, ਪਰਿਵਾਰ ਵਾਲਿਆਂ ਦੀਆਂ ਹੁੰਦੀਆਂ।
ਹੂੰ
ਸੋ ਤੁਸੀਂ ਆਉਂਦਿਆਂ ਸਾਰ ਉਸ ਬੰਦੇ ਨੇ ਘਰ ਸੰਭਾਲਣਾ ਹੈ, ਉਹਦੀ ਇੰਨੀ ਸਮਝ ਹੋਣੀ ਚਾਹੀਦੀ ਹੈ ਔਰ ਇੱਕ ਦੂਜੇ ਤੇ ਇਤਬਾਰ ਬਹੁਤ ਜ਼ਰੂਰੀ, ਕਿਉਂਕਿ ਇਸ ਉਮਰ 'ਚ ਜਦੋਂ ਯੰਗ ਬੰਦੇ ਹੁੰਦੇ ਆ, ਕੋਈ ਸਮਝਾਉਣ ਵਾਲਾ ਵੀ ਨਾ ਹੋਵੇ ਤੇ ਇੱਕ ਦੂਜੇ ਤੇ ਕੌਨਫੀਡੈਂਸ ਤੋਂ ਬਿਨਾਂ ਗੱਲ ਬਣਦੀ ਨਹੀਂ ਹੈ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਪਾਰਟਨਰ ਦੀ ਤਲਾਸ਼ ਸੀ। ਸੋ ਇੱਕ ਸਾਥੀ, ਜੀਵਨ ਸਾਥੀ ਮਿਲਿਆ ਔਰ ਜਿਹਨੇ ਬਖੂਬੀ ਦੇ ਨਾਲ, ਮੈਂ ਕਹਾਂਗਾ, ਹਰ ਪੱਖ ਤੇ ਖੜੇ ਹੋ ਕੇ ਰੋਲ ਅਦਾ ਕੀਤਾ।
ਕਹਿੰਦੇ ਹੁੰਦੇ ਆ ਵੀ ਪੱਤਰਕਾਰ, ਪੁਲਿਸ ਵਾਲੇ ਤੇ ਪੋਲੀਟੀਸ਼ੀਅਨ, ਵੈਸੇ ਤਾਂ ਹਰ ਬੰਦੇ ਦੀ ਔਰਤ ਦਾ ਸਮਝਦਾਰ ਹੋਣਾ ਬੜਾ ਲਾਜ਼ਮੀ ਹੈ, ਪਰ ਇਹ ਤਿੰਨ ਕਿੱਤੇ ਕਹਿੰਦੇ ਆ ਵੀ ਜਿਹੜੇ ਇਹੋ ਜਿਹੇ ਆ ਜਿਹੜੇ ਫੁੱਲ ਟਾਈਮ ਜੌਬ ਤੇ ਡਿਊਟੀ ਮੰਗਦੇ ਆ, ਤੇ ਇਹ ਤਾਂ ਹੀ ਬੰਦਾ ਆਊਟਪੁੱਟ ਦੇ ਸਕਦਾ ਜੇ ਘਰ ਵਾਲੀਆਂ ਨਾਲ ਖੜੀਆਂ ਹੋਣ।
ਖਾਸ ਕਰਕੇ ਪੋਲੀਟੀਸ਼ੀਅਨ ਕਾਮਯਾਬ ਤਾਂ ਹੋ ਸਕਦਾ ਹੈ ਜੇ ਤੁਹਾਡੇ ਫੈਮਿਲੀ ਨਾਲ ਖੜੀ ਹੋਵੇ, because ਬਹੁਤ ਸਾਰੇ ਲੋਕ ਤੁਹਾਡੇ ਘਰੇ ਆਉਂਦੇ ਹੈ, ਉਹਨਾਂ ਨੂੰ ਕਿਸ ਤਰ੍ਹਾਂ ਖਿੜੇ ਮਿੱਥੇ ਮਿਲਣਾ ਤੁਹਾਡੇ ਵਿਵਹਾਰ ਤੋਂ, ਸੋ ਤੁਹਾਡੇ ਨਾਲ ਔਖੇ ਸਮੇਂ ਤੁਹਾਨੂੰ ਦਲਾਸਾ ਦੇਣਾ।
ਹੂੰ
ਕਈ ਵਾਰੀ ਅਸੀਂ ਲੋ ਮੋਡ 'ਚ ਹੁੰਦੇ ਨੇ ਬੜੀਆਂ, ਫੇਰ ਜਦੋਂ ਨਾਲ ਵਾਲਾ ਸਾਥੀ ਖੜਾ ਹੋ ਕੇ ਸਮਝਦਾਰੀ ਦੇ ਨਾਲ, ਤਸੱਲੀ ਨਾਲ ਤੁਹਾਡਾ ਸਾਥ ਦੇਵੇ ਤਾਂ ਫਿਰ ਬੰਦਾ ਥਰੂ ਹੁੰਦਾ ਹੈ। ਸੋ ਪੋਲੀਟੀਸ਼ੀਅਨ ਨੂੰ ਆਪਦੀ ਘਰ ਵਾਲੀ ਚੰਗੀ ਹੋਣੀ ਵੈਰੀ ਇੰਪੋਰਟੈਂਟ।
ਅੰਮ੍ਰਿਤਾ ਵੜਿੰਗ ਦੇ ਨਾਲ ਅੰਮ੍ਰਿਤਾ ਵੜਿੰਗ ਦੇ ਨਾਲ ਤੁਹਾਡੀ ਪਹਿਲੀ ਮੁਲਾਕਾਤ ਕਦੋਂ ਹੋਈ?
ਯਾਨੀ ਮੁਲਾਕਾਤ ਤਾਂ ਹੁਣ
ਯਾਦ ਕਰ ਲਓ, ਨਹੀਂ ਤਾਂ ਘਰੇ ਜਾਂਦੇ ਕਲਾਸ ਲੱਗ ਜਾਣੀ।
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੈ ਕੁਝ ਕੋਈ ਪਹਿਲੀ ਮੁਲਾਕਾਤ ਤੇ ਕੋਈ ਸੋਢੀ ਸਾਹਿਬ ਕੋਈ, because ਅਸੀਂ ਮੁਕਤਸਰ ਦੇ ਰਹਿਣ ਵਾਲੇ ਹਾਂ।
ਹਾਂ
ਮੁਕਤਸਰ 'ਚ ਉਹ ਵੀ ਰਹਿੰਦੇ ਸੀ, ਮੈਂ ਵੀ ਰਹਿੰਦੇ ਸੀ। ਅਸੀਂ ਇੱਕ ਦੂਜੇ ਨੂੰ ਇਦਾਂ ਕੋਈ ਜਾਣਦੇ ਵੀ ਨਹੀਂ ਸੀ, ਬਟ ਬਹੁਤ ਚਿਰ ਪਹਿਲਾਂ ਦੀ ਮੁਲਾਕਾਤ ਹੋਈ ਹੈ, ਨਹੀਂ ਹੈ, if I can say more than thirty years, school school ਵੇਲੇ ਦੇ, because ਉੱਥੇ ਮੈਂ ਚਾਰ ਨੰਬਰ ਗਲੀ 'ਚ ਰਹਿੰਦਾ ਸੀ, ਉਹ ਅੱਠ ਨੰਬਰ ਗਲੀ 'ਚ ਰਹਿੰਦੇ ਸੀ।
ਹਾਂ ਜੀ। ਕਦੀ ਅੰਮ੍ਰਿਤਾ ਵੜਿੰਗ ਹੋਰਾਂ ਦਾ ਇਹ ਸ਼ਿਕਵਾ ਰਿਹਾ ਕਿ ਜਦੋਂ ਤੁਹਾਡੇ ਨਾਲ ਵਿਆਹ ਹੋਇਆ, ਵਿਆਹ ਤੋਂ ਬਾਅਦ ਲੀਡਰ ਦੇ ਘਰ ਦਾ ਮਾਹੌਲ, ਤਾਮ ਝਾਮ, ਕਿਉਂਕਿ ਤੁਸੀਂ ਵੀ ਜ਼ਿੰਦਗੀ 'ਚ ਬਹੁਤ ਤਰੱਕੀ ਕੀਤੀ ਹੈ, ਕਦੀ ਇਸ ਗੱਲ ਲਈ ਉਹਨਾਂ ਨੇ ਤੁਹਾਨੂੰ ਕੰਪਲੇਂਟ ਕੀਤੀ ਕਿ ਰਾਜੇ ਗਲਤ ਕਿੱਤੇ 'ਚ ਆ ਗਏ ਤੁਸੀਂ ਜਾਂ ਗਲਤ ਪ੍ਰੋਫੈਸ਼ਨ 'ਚ ਆ ਗਏ, ਵੀ ਆਪਣੇ ਤਾਂ ਚੌਵੀ ਘੰਟੇ ਮਤਲਬ ਇਹ ਤਾਮ ਝਾਮ ਸੂਤ ਨਹੀਂ ਆਉਂਦਾ, ਫੈਮਿਲੀ ਟਾਈਮ ਨੂੰ ਲੈ ਕੇ, ਨਿਆਣਿਆਂ ਨੂੰ ਲੈ ਕੇ, ਰਿਸ਼ਤੇਦਾਰੀਆਂ ਨੂੰ ਲੈ ਕੇ?
ਨੋ, ਨਾਟ ਐਟ ਆਲ. ਕਦੇ ਕੰਪਲੇਂਟ ਇਹ ਜ਼ਰੂਰ ਹੁੰਦੀ ਹੈ ਕਿ ਟਾਈਮ ਥੋੜਾ, ਪੋਲਿਟਿਕਸ ਤਾਂ ਪੈਸ਼ਨ ਹੈ, ਈਵਨ ਅੰਮ੍ਰਿਤਾ ਦਾ ਵੀ, ਮੇਰੀ ਵਾਈਫ ਅਮਨ ਦਾ ਵੀ ਪੈਸ਼ਨ ਹੈਗਾ, ਅਹ, ਕਾਫੀ ਪੈਸ਼ਨੇਟ ਹੈ ਅਬਾਊਟ ਪੋਲਿਟਿਕਸ, ਲੋਕਾਂ ਨੂੰ ਮਿਲਣਾ, ਗੱਲ ਕਰਨੀ, ਲੋਕਾਂ ਦੇ ਸੋਸ਼ਲ ਕੰਮਾਂ ਦੇ ਵਿੱਚ ਕਾਫੀ ਰੁਚੀ ਵਿਖਾਉਣੀ। ਹਾਂ, ਇਹ ਜ਼ਰੂਰ ਕਦੇ ਕੰਪਲੇਂਟ ਰਹਿੰਦੀ ਹੈ ਕਿ ਪਲੀਜ਼ ਮੇਰਾ ਖਿਆਲ ਤੁਸੀਂ ਟਾਈਮ ਮੈਨੇਜਮੈਂਟ ਨਹੀਂ ਕਰਦੇ, you must time management ਹੋਣੀ ਚਾਹੀਦੀ ਹੈ ਕਿ ਫੈਮਿਲੀ ਟਾਈਮ ਵੀ ਥੋੜਾ ਆਪਦੀ ਉਸ ਟਾਈਮ ਮੈਨੇਜਮੈਂਟ ਦੇ ਵਿੱਚ ਪਾਓ ਜਿੱਥੇ ਆਪਾਂ ਬੈਠ ਕੇ ਘਰ ਦੀਆਂ, ਬੱਚਿਆਂ ਦੀਆਂ, ਪਰਿਵਾਰ ਦੀਆਂ ਸਾਰੀਆਂ ਉਹ ਗੱਲਾਂ ਗੁਰਬਤ ਕਰ ਲਿਆ ਕਰੀਏ। ਸੋ ਕ- ਉਹ ਮੈਨੇਜ ਮੈਂ ਕਦੇ ਕਦੇ ਕਰ ਲੈਣਾ, ਮਾਰਨਿੰਗ ਵਾਕ ਤੇ ਜਲਦੀ ਉੱਠ ਖੜੀਦਾ ਹੈ, ਅਹ ਫਿਰ ਅਹ, ਘੰਟਾ ਕੁ ਡੇਢ ਘੰਟਾ ਗੱਲਾਂ ਕਰਕੇ ਕਦੇ ਕਦੇ ਕੋਈ ਸਾਥੀ ਸੱਜਣ ਦਾ ਜਿਵੇਂ ਅੱਜ ਵਿਆਹ ਸੀਗਾ, ਉੱਥੇ ਨਾਲ ਲੈ ਗਿਆ, ਉਹ ਘੰਟੇ ਦੇ ਵਿੱਚ ਫਿਰ ਸਾਰਾ ਉਹਨੂੰ ਪੈਸੀਫਾਈ, ਹਾਂਜੀ, ਉਹ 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 ਹੋ ਜਾਂਦਾ।
ਹਾਂ, ਸੈਟਿੰਗ ਹੋ ਜਾਂਦੀ ਸਾਰੀ। ਕੋਈ ਦੋ ਗੱਲਾਂ ਜਿਹੜੀਆਂ ਤੁਹਾਨੂੰ ਤੁਹਾਡੀ ਵਾਈਫ ਦੀਆਂ ਪ੍ਰਭਾਵਿਤ ਕਰਦੀਆਂ ਜਾਂ ਤੁਸੀਂ ਕੁਝ ਸਿੱਖਿਆ ਹੋਵੇ ਉਹਨਾਂ ਤੋਂ?
ਅਹ ਪ੍ਰਭਾਵਿਤ ਤਾਂ she is little dominating. ਮੈਨੂੰ ਬਹੁਤ ਚੰਗਾ ਲੱਗਦਾ ਹੈ ਕਿ ਜਿੱਥੇ ਮੈਂ ਗਲਤ ਹੋਵਾਂ ਤੇ ਉਹ ਮੈਨੂੰ ਕਹਿ ਦਿੰਦੀ ਹੈ ਕਿ ਇਸ ਤੇ you are wrong, hundred percent you are wrong. And ਮੈਂ ਬਹੁਤ ਵਾਰੀ, ਮੈਂ ਤੁਹਾਨੂੰ ਦੱਸਿਆ ਕਿ ਲੋ ਮੋਡ 'ਚ ਚਲਾ ਜਾਂਦਾ, ਲਾਈਕ ਕਦੇ ਮੇਰੇ ਆਪੋਜੀਸ਼ਨ ਵਾਲੇ, ਕਦੇ ਕੋਈ ਸਾਥੀ ਸੱਜਣ ਪਰਿਵਾਰ ਵਾਲਾ ਅਹ, ਕੋਈ ਗੱਲ ਕਹਿ ਦਿੰਦਾ ਜਿਹੜੀ ਜਿਹੜੀ ਮੈਨੂੰ ਮੈਨੂੰ ਲੋ ਮੋਡ 'ਚ ਚਲਾ ਜਾਂਦਾ, ਉਦਾਸ ਹੋ ਜਾਂਦਾ, ਸੋਚਣ ਲੱਗ ਪੈਂਦਾ ਕੀ ਹੋਏਗਾ, ਕੀ ਕਰਾਂਗਾ। ਫਿਰ ਉਹ ਜਿਹੜੀ ਉਹਦੇ ਚ ਦ੍ਰਿੜਤਾ ਹੈਗਾ, ਦਲੇਰੀ ਹੈਗੀ ਹੈ, ਉਹ ਟੂ ਬੀ ਵੈਰੀ ਓਨੈਸਟ, ਇਹ ਕਈ ਵਾਰੀ ਬੰਦੇ ਆਪਦੀਆਂ ਵਾਈਫਸ ਨੂੰ ਖੁਸ਼ ਕਰਨ ਦੇ ਬਾਰੇ ਜਾਂ ਇੰਟਰਵਿਊ ਲੋਕਾਂ ਨੂੰ ਦੱਸਣ ਵਾਸਤੇ, ਪਰ ਉਹ ਇੰਨੀ ਦਲੇਰੀ ਨਾਲ ਖੜੀ ਹੋ ਜਾਂਦੀ ਹੈ ਕਿ ਯਾਰ don't worry at all, ਸੋ ਇਹ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਕਈ ਵਾਰੀ ਲੇਡੀਜ਼ ਪਹਿਲਾਂ ਦਿਲ ਛੱਡ ਜਾਂਦੀਆਂ ਕਿਸੇ ਗੱਲ ਤੋਂ ਕਿ ਆਹ ਹੋ ਗਿਆ ਤਾਂ, ਬਟ she is.
ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਬਹੁਤ ਥੋੜੇ ਸਮੇਂ ਦੇ ਅੰਦਰ ਰੈਕਗਨੀਸ਼ਨ ਦੇ ਤੌਰ ਤੇ, ਪਪੂਲੈਰਿਟੀ ਦੇ ਤੌਰ ਤੇ ਔਰ ਬੁਲਾਰਨ ਦੇ ਤੌਰ ਤੇ ਉਹ ਬਹੁਤ ਥੋੜੇ ਅਰਸੇ 'ਚ ਰਾਜਾ ਵੜਿੰਗ ਦੇ ਬਰਾਬਰ ਆ ਕੇ ਖੜੇ ਆ ਮਕਬੂਲੀਅਤ ਦੇ ਪੱਖੋਂ?
ਆਮ ਵੈਰੀ ਹੈਪੀ. ਮੇਰੇ ਤੋਂ ਖੁਸ਼ਕਿਸਮਤ ਮੈਂ ਕਹਾਂਗਾ, ਮੈਨੂੰ ਉਹ ਸਭ ਤੋਂ ਖੁਸ਼ੀ ਹੋਗੀ ਜੇ she will cross ਮੀ। ਮੈਨੂੰ ਲੱਗਦਾ ਕਿ ਬੰਦਾ ਪਰਿਵਾਰ ਦਾ ਕੋਈ ਜੀ, ਮੇਰਾ ਪੁੱਤ, ਮੈਨੂੰ ਮੈਂ ਆਪਦੇ ਪੁੱਤ ਦੇ ਨਾਂ ਨਾਲ ਜਾਣਿਆ ਜਾਵਾਂ, ਮੈਨੂੰ ਬੇਹੱਦ ਖੁਸ਼ੀ ਹੋਊਗੀ। ਮੈਂ ਆਪਦੀ ਧੀ ਦੇ ਨਾਂ ਨਾਲ ਜਾਣਿਆ ਜਾਵਾਂ, ਮੈਨੂੰ ਬੇਹੱਦ ਖੁਸ਼ੀ ਹੋਊ। ਲੋਕ ਕਹਿਣਗੇ ਅਹ, ਬਈ ਯਾਰ ਇਹਦਾ ਅਹ, ਏਕਮ ਦਾ ਫਾਦਰ ਹੈ, ਇਹ ਅਹ, ਇਹ ਅੰਮ੍ਰਿਤਾ ਦਾ ਘਰ ਵਾਲਾ ਹੈ। I don't mind.